ਹਜੇ ਝਾੜੂ ਹੀ ਲਾਈ ਜਾਨੀ ਹੈਗੀ, ਟਾਈਮ ਦੇਖ ਲੈ ਕਿੰਨਾ ਹੋ ਰਿਹਾ ਹੈਗਾ।
ਫਿਰ ਹੁਣ ਮੈਂ ਹੀ ਕਰਨਾ ਕੰਮ, ਪਹਿਲਾਂ ਉਧਰ ਭਾਂਡੇ ਭੁੰਡੇ ਮਾਂਜ ਕੇ ਆਈ ਹੈਗੀ, ਹੁਣ ਮੈਂ ਝਾੜੂ ਚੱਕ ਲਿਆ ਕੇ, ਝਾੜੂ ਰਹਿੰਦਾ ਸੀ ਇਧਰੋਂ।
ਭਾਂਡੇ ਮਾਂਜ ਕੇ ਆਈਆਂ, ਲੋਕ ਤਾਂ ਮੈਨੂੰ ਲੱਗਦਾ ਸੌਂ ਕੇ ਵੀ ਉੱਠ ਖੜੇ ਹੋਣਗੇ, ਤੇਰੇ ਕੰਮ ਨਹੀਂ ਲੋਟ ਆ, ਤੂੰ ਤਾਂ ਇੰਨੀ ਜਿੱਲੀ ਆ, ਗੱਲਾਂ ਛੱਡ ਦੇ।
ਫਿਰ ਮੈਂ ਆਪੇ ਕਰੀ ਜਾਨੀ ਆ ਹੌਲੀ ਹੌਲੀ, ਫਿਰ ਕੀ ਹੁੰਦਾ ਹੈਗਾ, ਆਪੇ ਕਰੀ ਜਾਊਂਗੀ ਮੈਂ।
ਸਾਰਾ ਦਿਨ ਲੱਗੀ ਰਿਹਾ ਕਰ, ਇੰਨੇ ਆਥਣ ਦਾ ਟਾਈਮ ਹੋ ਜਾਊਗਾ।
ਹਾਂ, ਲੀਡਰੀ ਕਰੀ ਜਾ ਕਰੇ ਤੇ ਤੂੰ ਕਰ ਲੈ ਜਾਂ ਬਾਹਲਾ ਕਾਹਲਾ ਕਰਦੀ ਹੈ।
ਹੈਂ? ਲੀਡਰੀ ਕਰੀ, ਇਹ ਇਹ ਕਾਹਦੀ ਖਾਤਰ ਬਹਿ ਕੇ ਲੈਂਦੀ ਆ ਲੀਡਰੀ ਕਰੀ ਕੇ?
ਹਾਂ, ਲੀਡਰੀ ਕਰਨ ਆਈ ਹੈ, ਕੋਈ ਕੰਮ ਕਰੇ ਤੈਂ?
ਹੈਂ, ਲੀਡਰੀ ਤਾਂ ਕਰਨੀ ਪੈਂਦੀ ਹੈਗੀ। ਤੂੰ ਕੰਮ ਕਰੇ, ਮੈਂ ਬਥੇਰੇ ਕਰੇ ਨੇ।
ਕਰੇ ਕੋਈ ਕੰਮ ਤੈਂ? ਤੂੰ ਤੜਕੇ ਦੀ ਜਿਉਂ ਉੱਠੀ ਹੈਗੀ
ਆ ਜਵਾਕ ਚੱਕ ਲੈ, ਤੂੰ ਰੱਖ ਕੇ ਬਹਿ ਜਾ ਜਵਾਕ ਨੂੰ।
ਵੀਹ ਕੋਲੇ ਕਿੱਥੇ ਹੀ ਹੋਵੇਂਗੀ।
ਹੈਂ, ਵੀਹ ਕੋਲੇ ਤਾਂ ਜਵਾਕ ਚ ਰੱਖਣਾ ਬਥੇਰਾ ਔਖਾ ਗਾ, ਤੂੰ ਰੱਖ ਇਹਨੂੰ, ਰੱਖ ਲੈ ਤਾਂ ਤੂੰ ਮੈਨੂੰ ਨਹੀਂ ਆਖਦੀ।
ਹਾਂ, ਮੇਰੇ ਕੋਲ ਤਾਂ ਆਉਂਦਾ ਨੀਗਾ, ਤੈਨੂੰ ਤਾਂ ਮੁੰਡੇ ਦਾ ਬਹਾਨਾ ਹੈ, ਤੁਰ ਪੈਣੀ ਹੈ ਬਾਹਰ।
ਤੇਰੇ ਮੂਹਰੇ ਬਥੇਰਾ ਕਰਿਆ ਤਾਂ ਲੀਡਰੀ ਬਥੇਰੀ ਕਰੀ ਆ ਮੇਰੇ ਤੇ, ਤੇ ਹੁਣ ਮੈਨੂੰ ਵੀ ਕਰ ਲੈਣ ਦੇ ਮੇਰੀ ਨੂੰਹ ਤੇ ਲੀਡਰੀ।
ਲੀਡਰੀ ਕਰੀ ਕੋਈ ਹਿਸਾਬ ਸਿਰ ਦਾ ਹੁੰਦਾ ਹੈ, ਸਾਰਾ ਦਿਨ ਕਰੀ ਜਾਂਦੀ ਹੈ।
ਹੈਂ, ਹੁਣ ਤੇਰੀ ਤਾਂ ਨਹੀਂ ਚੱਲੂਗੀ ਸਾਰੀ ਉਮਰ।
ਚੱਲੂਗੀ ਫਿਰ, ਸਾਰਾ ਦਿਨ ਟੋਕਾ ਟਕਾਈ ਕਰੀ ਜਾਂਦੀ ਹੈ ਇਹਨੂੰ ਸਾਰਾ ਦਿਨ।
ਟੋਕਾ ਟਕਾਈ, ਟਾਈਮ ਦੇਖੀ ਕਿੰਨਾ ਹੋ ਗਿਆ, ਤੈਨੂੰ ਟਾਈਮ ਦਾ ਨਹੀਂ ਪਤਾ ਲੱਗਦਾ?
ਟਾਈਮ ਤਾਂ ਫਿਰ ਇਸੇ ਨੂੰ ਫਿਕਰ ਆਪੇ ਕਰਨੀ ਪਊਗੀ।
ਇੱਕ ਵੱਜ ਗਿਆ, ਇੱਕ ਵਜੇ ਕੋਈ ਝਾੜੂ ਪੋਚਾ ਲਾ ਕਰਦੀ ਹੈਗੀ?
ਇੰਨਾ ਨਹੀਂ ਜਵਾਕ ਨੂੰ ਟੋਕੀ ਦਾ ਹੁੰਦਾ ਗਾ।
ਆ, ਟੋਕ ਟੋਕਣਾ ਪੈਂਦਾ ਹੈਗਾ। ਹੈਂ, ਨੌ ਦਸ ਦਸ ਵਜੇ ਦਸ ਵਜੇ ਨੂੰ ਕੰਮ ਨਿਬੜ ਜਾਣਾ ਬਹੁਤ ਆ, ਗਿਆਰਾਂ ਵਜੇ ਨੂੰ ਨਿਬੜ ਜਾਣਾ, ਇੱਕ ਇੱਕ ਵੱਜ ਜਾਂਦਾ ਆਥਣ ਦਾ ਟਾਈਮ ਹੋ
ਤੂੰ ਸਾਰਾ ਦਿਨ ਟੋਕੀ ਜਾਂਦੀ ਹੈ, ਸਾਰਾ ਦਿਨ ਟੋਕੀ ਜਾਂਦੀ ਹੈ। ਫਿਰ ਹੁਣ ਇਹ ਹੌਲੀ ਹੌਲੀ ਕਰੀ ਜਾਂਦੀ ਹੈ ਸਾਰਾ।
ਇੰਨਾ ਜਿੱਲਾ ਤੇ ਕਦੋਂ ਨਾ ਹੋਵੇ। ਤੂੰ ਤਾਂ ਲੈਨੀ ਆ ਇਹਦੀ ਮੇਰ, ਮੇਰ ਵਾਲੀ ਲੈਨੀ ਹੈਗੀ।
ਤੇ ਮੈਂ ਤਾਂ ਹੁਣ ਲੈਣੀ ਹੈਗੀ ਜਵਾਕੜੀ ਦੀ।
ਹਾਂ, ਤੈਨੂੰ ਫਿਰ ਇਹ ਕੱਲ ਨੂੰ ਮੁੰਡੇ ਨਾਲ ਮਦਦ ਕਿਵੇਂ ਦਵਾਊਗੀ? ਕੋਈ ਹੋਰ ਕੰਮ ਵਿੱਢ ਲੂਗੀ?
ਲੈ ਫਿਰ ਜੇ ਹੁਣ ਜਿਹੋ ਜਿਹਾ ਤਾਂ ਹੁੰਦਾ ਹੈਗਾ, ਇਹ ਸਾਰਾ ਕਰੀ ਜਾਂਦਾ, ਤੈਨੂੰ ਤਾਂ ਕਹਿੰਦੀ
ਫਿਰ ਉਹੀ ਤਾਂ ਗੱਲ ਹੈ ਬੇਬੇ, ਮੈਂ ਕਿਹੜਾ ਕਿਸੇ ਨੂੰ ਕਹਿਣੀ ਆ ਕੰਮ ਨੂੰ, ਆਪ ਆਪ ਕਰੀ ਜਾਨੀ ਹੈਗੀ।
ਹਾਂ ਵੀ ਤੈਨੂੰ ਕਹਿੰਦੀ ਨਹੀਂ ਇਹ।
ਨਾ ਕਹਿੰਦੀ ਨੀ ਕਿ ਜਵਾਕ ਤਾਂ ਫਿਰ ਸਾਰਾ ਦਿਨ ਮੈਂ ਚੱਕੀ ਫਿਰੀ ਜਾਂਦੀ ਹੈਗੀ, ਜਵਾਕ ਸਾਹਮਣਾ ਬਹੁਤ ਔਖਾ ਗਾ ਰੱਖਣਾ।
ਫਿਰ ਇਹ ਮੈਂ ਕਰੀ ਤਾਂ ਜਾਨੀ ਹੈਗੀ ਹੌਲੀ ਹੌਲੀ।
ਤੇ ਤਾਂ ਕੰਮ ਵੀ ਨਹੀਂ ਹੁੰਦੇ ਹੈਗੇ, ਕੰਮ ਵੀ।
ਹੁਣ ਪਹਿਲਾਂ ਸਾਰਾ ਉਧਰੋਂ ਨਿਬੇੜ ਕੇ ਆਈ ਹਾਂ, ਹੁਣ ਮੇਰਾ ਝਾੜੂ ਰਹਿੰਦਾ ਸੀ, ਮੈਂ ਝਾੜੂ ਲਾਉਣ ਲੱਗ ਗਈ ਆ ਕੇ ਹੁਣ।
ਹੱਥ ਕਾਲਾ ਹਲਾਇਆ ਕਰ ਕਾਲਾ ਥੋੜਾ ਜਿਹਾ, ਤੇਰੇ ਕੰਮ ਆਉਣਗੀਆਂ ਇਹ ਗੱਲਾਂ। ਇਹ ਤਾਂ ਤੈਨੂੰ ਪੁੱਠੀ ਮੱਤ ਦੇਈ ਜਾਂਦੀ ਆ ਬੈਠੀ।
ਉਹੀ ਥੋੜੀ ਜਿਹੀ ਇਹਨੂੰ ਆਦਤ ਹੀ ਹੈ ਲੀਡਰੀ ਦੀ, ਹੁਣ ਕਿਸੇ ਦੇ ਦੋ ਘਰੀ ਜਾਇਆ ਹੋਊਗੀ, ਉੱਥੋਂ ਦੇਖ ਕੇ ਬਸ ਤੈਨੂੰ ਲੱਗ ਗਈ ਉਹ ਕਰਨ।
ਹੋਰ ਬੇਬੇ ਮੈਂ ਹੀ ਕਰਨਾ ਗਾ, ਹੁਣ ਮੈਂ ਹੀ ਕਰੀ ਜਾਨੀ ਹਾਂ,
ਹਾਂ,
ਮੈਂ ਤਾਂ ਫਿਰ ਮੈਂ ਨਹੀਂ ਐ ਜਿੱਲਾ ਕੰਮ ਕਰਨ ਦਿੰਦੀ ਹੈਗੀ, ਜਿੱਲਾ ਕੰਮ ਨਹੀਂ ਮੈਂ ਕਰਨ ਦਿੰਦੀ ਹੈਗੀ ਜਿੰਨਾ ਜਿੱਲਾ ਤੂੰ ਕਰਦੀ ਹੈਗੀ।
ਹੁਣ ਐ ਕੀ ਹੁੰਦਾ ਗਾ ਦੱਸ।
ਕਾਹਲੀ ਕਾਹਲੀ ਹੱਥ ਹਲਿਆ ਕਾ ਛੇਤੀ ਨਿਮੇੜੇਂਗੀ, ਕੋਈ ਉਹ ਨਵਾਂ ਕੰਮ ਤੋਰ ਆਪਦਾ, ਦੋ ਦੋ ਪੈਸਿਆਂ ਦਾ ਕੰਮ ਤੋਰ।
ਕੋਈ ਨੀ ਮੈਂ ਤੋਰ ਲਾਂਗੀ ਕਿ ਇਹਨੂੰ ਤਾਂ ਹੁਣ ਪਲ ਜਾਂਦੇ, ਹੁਣ ਥੋੜਾ ਜਿਹਾ ਵੱਡਾ ਹੋਰ ਹੋ ਜਾਂਦੇ ਇਹਨੂੰ।
ਇਹ ਫੇਰ ਨਹੀਂ ਤੁਰਦਾ, ਜੇ ਪਹਿਲੇ ਚੱਸ ਹੋਵੇ ਆਪਾਂ ਨੂੰ ਕੰਮ ਦੀ ਫੇਰ ਤੁਰਦਾ ਹੈਗਾ।
ਫਿਰ ਕੰਮ ਵੀ ਇਸ ਨਾਲ ਹੀ ਵੀ ਚੱਲਦੇ ਆ ਵੀ ਹੁਣ ਕਿੰਨਾ ਕੰਮ ਵਧਾ ਦਿੰਦਾ ਗਾ ਇਹ। ਹੁਣ ਸਾਰਾ ਸਮਾਨ ਉਹ ਚੱਕ ਕੇ ਰੱਖਦੀਆਂ ਖੜਿਆ ਉਹਦੀ ਦਿੰਦਾ ਗਾ ਨਾਲ ਦੀ ਨਾਲ ਇਹ।
ਘਰ ਦੇ ਕੰਮ ਨੇ ਇੱਕ ਇੱਕ ਵਜਾ ਦਿੰਦੀ ਹੈ, ਜੇ ਪਸ਼ੂ ਹੋਣ ਪਤਾ ਨਹੀਂ ਸਾਰਾ ਦਿਨ ਹੀ ਨਾ ਲੋਟ ਆਉਣ।
ਤੇ ਜਿਹੋ ਜਿਹਾ ਹੁਣ ਕਰੀ ਜਾਂਦੀ ਹੈ ਜਵਾਕੜੀ, ਉਹ ਥੋੜ੍ਹੀ ਤੈਨੂੰ ਆਦਤ ਹੈ।
ਮੈਨੂੰ ਤਾਂ ਆਦਤ ਹੀ ਹੈਗੀ।
ਥੋੜ੍ਹੀ ਤੈਨੂੰ ਬਸ ਲੀਡਰੀ ਦੀ ਆਦਤ ਹੈ, ਮੈਂ ਲੀਡਰੀ ਕਰਾਂ ਜਾ ਕੇ।
ਤੇ ਮੈਂ ਨਹੀਂ ਤੋਰਿਆ ਕੰਮ ਤੇਰੇ ਸਾਹਮਣੇ ਸਿਲਾਈ ਦਾ ਕਿੰਨਾ ਤੋਰਿਆ ਤੀਗਾ।
ਕੰਮ ਤੋਰਿਆ ਸੀ ਪਰ ਉਹ ਟਾਈਮ ਟਾਈਮ ਦੀਆਂ ਗੱਲਾਂ ਹੁੰਦੀਆਂ।
ਤਾਂ ਫੇਰ ਫਿਰ ਮੇਰਾ ਕਿੰਨਾ ਹੱਥ ਕਾਲਾ।
ਉਦੋਂ ਟਾਈਮ ਉਦੋਂ ਉਹ ਸੀਗਾ, ਹੁਣ ਟਾਈਮ ਟਾਈਮ ਨਹੀਂ ਦੇਖਿਆ ਕਰ।
ਟਾਈਮ ਵਾਲੀ ਨਹੀਂ ਇਹ ਗੱਲ ਆ, ਇਹ ਤਾਂ ਟੈ- ਕਾਲੇ ਹੱਥ ਦੀ ਆ, ਇਹਦਾ ਜਿੱਲਾ ਹੱਥ ਆ।
ਬਾਹਲੀ ਜਿੱਲੀ ਤੇਰੀ ਪਸੰਦ ਆ ਇਹ।
ਮੇਰੀ ਪਸੰਦ ਹੁਣ ਜੇ ਕਰੀ ਜਾਂਦੀ ਹੈਗੀ ਵਿਚਾਰੀ।
ਕਰੀ ਤਾਂ ਹੀ ਤਾਂ ਤੂੰ ਮੇਰ ਲੈਨੀ ਆ ਇਹਦੀ।
ਤੇ ਫਿਰ ਮੇਰ ਵੀ ਹੁਣ ਕੋਈ ਕਿਸੇ ਕੋਈ ਤਾਂ ਲਵੇ ਹੀ।
ਹਾਂ, ਮੇਰ ਨਹੀਂ ਲੈਂਦੀ ਹੈਗੀ।
ਜੇ ਹੁਣ ਮੈਂ ਵੀ ਮਗਰ ਪਈ ਜਾਊਂ, ਫਿਰ ਇਹਦਾ ਉਹੀ ਗੱਲ, ਫਿਰ ਧੀ ਪੁੱਤ ਦਾ ਹੰਕਾਰ ਟੁੱਟ ਜਾਂਦਾ।
ਟੁੱਟ ਜਾਂਦਾ ਗਾ ਕਰ ਐਂ ਤਾਂ ਸ- ਇਹਨੂੰ ਮੱਤ ਦੇ ਦਿਆ ਕਰ। ਮੈਨੂੰ ਤਾਂ ਤੂੰ ਕਹੀ ਜਾਂਦੀ ਹੈਗੀ ਵੀ ਕਾਹਲੀ ਕੰਮ ਕਰਿਆ ਕਰ ਪੁੱਤ, ਥੋੜ੍ਹੇ ਜਿਹੇ ਕਾਹਲੀ ਕੰਮ ਕਰਿਆ ਕਰ।
ਤੈਨੂੰ ਤਾਂ ਊਂ ਹੀ ਥੋੜ੍ਹੀ ਜਿਹਾ ਹੋਗਾ।
ਟਾਈਮ ਕਿਹੜਾ ਮਹਿੰਗਾਈ ਦਾ ਟਾਈਮ ਆ, ਕਾਹਲੀ ਦੇ ਕੇ ਕੰਮ ਕਰੂਗੀ ਤੇ ਕੋਈ ਨਵਾਂ ਕੰਮ ਆਪਦਾ ਤੋਰ ਲਵੇ।
ਹਾਂ,
ਇੰਨੀ ਸੋਹਣੀ ਮਹਿੰਦੀ ਲਾਉਣ ਜਾਣਦੀ ਆ, ਮਹਿੰਦੀਆਂ ਲਾਇਆ ਕਰੇ, ਤਿਉਹਾਰਾਂ ਦੇ ਦਿਨ ਆ ਗਏ। ਹੈਂ,
ਫਿਰ ਹੁਣ ਜਵਾਕ ਤੇ ਕੰਮ, ਹੁਣ ਜਵਾਕ ਆ ਵਿੱਚ ਵੱਜਿਆ ਜਾਂਦਾ।
ਵਿੱਚ ਇਹਨੂੰ ਤਾਂ ਸਾਰਾ ਦਿਨ ਮੈਂ ਚੱਕੀ ਫਿਰਦੀ ਰਹਿਣੀ ਆ।
ਦੱਸ ਵੀ ਹੁਣ ਸਾਰੇ ਪਾਸੇ ਭੱਜਦੀ ਹੈ ਵਿਚਾਰੀ ਇਹ ਤਾਂ।
ਕਾਹਨੂੰ ਭੱਜਦੀ ਆ? ਜੇ ਭੱਜਦੀ ਹੋਵੇ ਫਿਰ ਗੱਲਾਂ ਕਾਹਦੀਆਂ ਨੇ? ਤੂੰ ਤਾਂ ਮੇਰੇ ਨਾਲ ਜਿੱਦਣ ਬਹਿ ਜਾਣੇ, ਇਹਨੂੰ ਚਮਰਾ ਲਈ ਚੰਗਾ।
ਤੇ ਹੁਣ ਜਿੱਦ ਨਹੀਂ ਹੈ, ਹੋਰ ਕੀ ਕਰਾਂ ਹੁਣ?
ਹਾਂ, ਚਮਰਾ ਲਈ ਇਹਨੂੰ। ਜਿੱਦੀ ਜਾ ਭਾਈ, ਮੈਂ ਤਾਂ ਜਵਾਕ ਨੂੰ ਲੈ ਕੇ ਜਾਂਦੀ ਹੈਗੀ, ਤੂੰ ਜਿੱਦ ਲਾ।
ਉਹ ਦੋ ਕੋਲੇ ਹੋਰ ਕਿੱਥੇ ਆਉਂਦਾ।
ਆ ਕੱਸ ਕੇ ਹੀ ਆਉਂਗੀ ਕੋਲੇ, ਸਾਰੀ ਉਮਰ ਹੋ ਗਈ ਕੰਮ ਕਰਦੀ ਦੀ ਮੇਰੀ।
ਹਾਂ,
ਉਹ ਕਿਵੇਂ ਕੱਪੜੇ ਜੇ ਪਾਈ ਜਾਂਦੀ ਆ ਬੈਗ 'ਚ? ਇਹ ਕਿੱਧਰ ਜਾਂਦੀ ਹੈਗੀ? ਇਹ 'ਚ ਕੰਮ ਵੀ ਸਦੇਹਾਂ ਨਿਬੇੜ ਲਏ ਨੇ, ਪਤਾ ਨਹੀਂ ਕੀ ਕਰੀ ਜਾਂਦੇ। ਦੇਖਾਂ ਪਹਿਲਾਂ, ਦੇਖਦੀ ਆ ਮੈਂ ਜਾ ਕੇ ਪਹਿਲਾਂ।
ਪੈ ਗਿਆ ਸਾਰਾ ਸਮਾਨ ਚੱਲ।
ਕੀ ਕਰੀ ਜਾਂਦੀ ਆ ਨੀ ਕਿਰਨਾ? ਬੈਗ 'ਚ ਕੱਪੜੇ ਜੇ ਪਾਈ ਬੈਠੀ ਆ ਜਾਂ ਕਿੱਟ ਜੀ 'ਚ?
ਐਵੇਂ ਕੱਪੜੇ ਪਾਏ ਸੀਗੇ।
ਕਿਉਂ?
ਹਾਂ, ਪਿੰਡ ਜਾਂਦੇ ਸੀਗੇ ਅਸੀਂ ਤਾਂ, ਮਿਲ ਕੇ ਆਉਂਦੇ ਸੀ।
ਅੱਜ ਤੂੰ ਕੰਮ ਵੀ ਸਦੇਹਾਂ ਨਿਬੇੜ ਲਏ, ਉਹ ਤਾਂ ਤੂੰ ਜਿੱਲੀ ਵਾਲੀ ਆ ਤੇ ਤਾਂ ਨਿਬੜਦੇ ਨਹੀਂ ਕੰਮ।
ਫਿਰ ਫਿਰ ਤਾਈਓ ਤਾਂ ਕੰਮ ਨਿਬੇੜੇ ਆਗੇ, ਪਿੰਡ ਜਾਂਦੇ ਸੀਗੇ ਅੱਜ ਅਸੀਂ।
ਤੇ ਫਿਰ ਜਦੋਂ ਘਰੇ ਹੁੰਨੀ ਆ ਉਦੋਂ ਨਿਬੇੜਦੀ ਨਹੀਂ। ਅੱਜ ਪਿੰਡ ਨੂੰ ਜਾਣਾ ਹੈ, ਅੱਜ ਜਰਕ ਜਰਕ ਨਿਬੇੜ ਲੈ।
ਫਿਰ ਵੀ ਅੱਜ ਬਸ ਐ ਹੋ ਗਿਆ ਵੀ ਛੇ ਛੇ ਨਿਬੇੜ ਲਾਂ ਪਰੇ ਹੁਣ, ਹੋਰ ਹੁਣ ਮਿਲ ਆਵਾਂਗੇ ਜਾ ਕੇ, ਟਾਈਮ ਨਾਲ ਵਗ ਜਾਂਗੇ ਮੈਂ ਕਿਹਾ ਹੁਣ।
ਹੁਣ ਪਿੰਡ ਜਾਣ ਦੀ ਸਲਾਹ ਬਣਾ ਲਈ ਹੈ। ਤੇਰਾ ਸੋਡਾ ਨਹੀਂ ਜਾਣਾ ਉਹਨਾਂ ਲੋਟ ਆਉਂਦਾ ਹੈਗਾ।
ਲੈ ਮੈਂ ਕਿੰਨਾ ਟਾਈਮ ਤੋਂ ਜਾਣੀ ਆ, ਹੁਣ ਕਿੰਨਾ ਟਾਈਮ ਤਾਂ ਹੋ ਗਿਆ ਹੁਣ ਗਈ।
ਚੱਲ ਜਾ ਆਓ ਚੰਗਾ।
ਹੋਰ
ਹਾਂ, ਜੇ ਮਾੜੀ ਮੋਟੀ ਘਰੇ ਵੀ ਗੱਲ ਕਰ ਲਿਆ ਕਰੋ ਵੀ ਭਾਈ ਮੈਂ ਜਾਣਾ ਗਾ।
ਅਵੇ ਸਾਡੇ ਕੋਲ ਦੱਸਿਆ ਤਾਂ ਹੋਊਗਾ ਸਾਨੂੰ ਇਹਨਾਂ ਨੇ, ਗੱਲ ਤਾਂ ਕਰੀ ਨਹੀਂ ਹੈਗੀ ਸਾਡੇ ਕੋਲੇ।
ਕਰੀ ਹੋਊਗੀ, ਮੈਂ ਇੰਨਾ ਨੀ ਉਹ ਲੈਂਦੀ ਦਿਮਾਗ ਤੇ ਗੱਲਾਂ।
ਚੰਗਾ।
ਚੁੱਪ ਕਰਕੇ ਜਦੋਂ ਜੀ ਕਰਦਾ ਤੁਰ ਪੈਂਦੇ ਨੇ, ਪਤਾ ਨਹੀਂ ਕਿਉਂ ਐ ਕਰਦੇ ਨੇਗੇ।
ਤੇ ਤੂੰ ਕਾਹ ਤੋਂ ਬੁੜਕੀ ਜਾਂਦੀ ਐ?
ਬੁੜਕਦੀ ਨੀ ਹੈਗੀ, ਹੁਣ ਪੇਕਿਆਂ ਤਿਆਰ ਹੋ ਰਹੀ ਹੈਗੀ।
ਤੇ ਫਿਰ ਹੁਣ ਜਾਣਾ ਹੀ ਹੈਗਾ, ਮਿਲ ਆਊਗੀ ਜਵਾਕੜੀ।
ਤੇ ਊਂ ਤਾਂ ਤੂੰ ਲੈਂਦੀ ਆ ਮੇਰ, ਸਾਰਾ ਦਿਨ ਤੇਰੇ ਸਾਹਮਣੇ ਜਿੱਲੀ ਦੇ ਇੱਕ ਵਜੇ ਤੱਕ ਕੰਮ ਕਰਦੀ ਤੁਰੀ ਫਿਰਦੀ ਹੈਗੀ।
ਹਾਂ,
ਹੈਂ, ਤੇ ਅੱਜ ਅੱਜ ਮਿੰਟ ਚ ਨਿਬੇੜ ਲੈ ਲੈ।
ਤੂੰ ਤਾਂ ਕਿਸੇ ਲੋਟ ਹੀ ਨਹੀਂ, ਤੂੰ ਤਾਂ ਕਿਸੇ ਲੋਟ ਹੀ ਨਹੀਂ ਹੈ ਕਿ ਮਾਨ ਹੈਗੀ ਬੀਬਾ ਆਖੇ ਜੇ ਤਾਂ ਹੁਣ ਕੰਮ ਅੱਜ ਉਹਨੇ ਛੇਤੀ ਨਿਬੇੜ ਲਿਆ ਤਾਂ ਮਗਰ ਪੈ ਗਈ, ਤਾਂ ਪੈ ਗਈ।
ਹੈਂ, ਅੱਜ ਪੇਕੀ ਜਾਣਾ ਤੇ ਫਿਰ ਛੇਤੀ ਤਾਂ ਨਿਬੇੜ ਲੈ। ਪੇਕੀ ਜਾਣਾ ਤੇ ਤਾਂ ਨਿਬੇੜ ਲੈ।
ਫਿਰ ਹੁਣ ਮਿਲ ਆਉਣਗੇ ਵਿਹਲੇ, ਸੱਜ ਮੁੰਡਾ ਵਿਹਲਾ ਹੋਊਗਾ ਵਾ, ਉਹਨੇ ਰਾਹ ਕਰ ਲਿਆ।
ਫਿਰ ਉਹ ਪੁੱਛਦੇ ਨੇ ਕਿਸੇ ਨੂੰ? ਕਿਸੇ ਨੂੰ ਨਹੀਂ ਪੁੱਛਦੇ ਹੈਗੇ।
ਹੁਣ ਤੈਨੂੰ ਗੂਠਾ ਲਵਾ ਕੇ ਜਾਇਆ ਕਰਨ,
ਹੋਰ ਹੁਣ ਅੰਗੂਠਾ ਤਾਂ ਲਵਾਉਣਾ ਭਾਈ, ਜਿੰਨਾ ਚਿਰ ਸਾਡੀ ਚੱਲਦੀ ਐ ਅਸੀਂ ਤਾਂ ਅੰਗੂਠਾ ਹੀ ਲਵਾਵਾਂਗੇ।
ਤੇ ਤੂੰ ਕਿਹੜਾ ਲਵਾ ਕੇ ਜਾਂਦੀ? ਤੇ ਉਹਦੇ ਪਤਾ ਲੱਗਦਾ ਜਦੋਂ ਬਸ ਬੱਸ ਚੜ ਜਾਂਦੀ ਸੀ।
ਤੈਨੂੰ ਪੁੱਛਦੇ ਨੀ ਤੇ ਤੈਨੂੰ ਪੁੱਛਦੇ ਤਾਂ ਹੈਗੇ ਤੇ ਹੈਗੇ।
ਮੈਨੂੰ ਕ- ਕਾਹਨੂੰ ਪੁੱਛਦੀ ਤੂੰ?
ਫੇਰ ਤੈਨੂੰ ਪੁੱਛ ਕਾਹਨੂੰ, ਮੈਂ ਜਮਾਂ ਨੀ ਭੁੱਲਦੀ ਗੱਲਾਂ।
ਭੁੱਲ ਗਈ ਤੂੰ ਗੱਲਾਂ, ਤੂੰ ਭੁੱਲ ਗਈ।
ਭੁੱਲਦੇ ਕਿੱਥੇ ਆ ਗਏ ਗੱਲਾਂ? ਤੈਨੂੰ ਪੁੱਛ ਕੇ ਜਾਂਦੇ ਤੇ ਕਿ ਤੂੰ ਹੁਣ ਉਹਦੀ ਬਾਹਲੀ ਮੇਰ ਲੈਨੀ ਆ।
ਮੇਰ ਤਾਂ ਹੁਣ ਉਹ ਜਵਾਕੜੀ ਮਿਲਿਆ ਆਊਗੀ, ਕਿੰਨਾ ਚਿਰ ਹੋ ਗਿਆ ਉਹਨੂੰ ਆਈ ਨੂੰ।
ਕੋਈ ਨੀ ਮਿਲਣ ਨੂੰ, ਉਹ ਐਡੀ ਉੱਥੋਂ ਹੀ ਹੋ ਕੇ ਆਈ ਆ, ਵੀਹ ਸਾਲ ਦੀ ਉੱਥੋਂ ਹੋ ਕੇ ਆਈ ਆ।
ਹੋ ਕੇ ਤਾਂ ਆਉਂਦੇ, ਤੂੰ ਵੀ ਐਡੀ ਉਹ, ਤੂੰ ਮਹੀਨਾ ਨੀ ਪੈਣ ਦਿੰਦੀ।
ਮੈਂ ਤਾਂ ਹੁਣ ਕੋਈ ਨੀ ਜਾਂਦੀ ਹੈਗੀ, ਮੈਂ ਤਾਂ ਸਾਲ ਸਾਲ ਕੱਢ ਦਿੰਨੀ ਹੈਗੀ।
ਤੀਜੇ ਦਿਨ ਤੂੰ ਵਗ ਜਾਂਦੀ ਸੀ, ਉਹਦੇ ਪਤਾ ਲੱਗਦਾ ਤਿਆਰ ਹੋ ਗਈ ਅੱਜ ਵੀ ਤਿਆਰ ਹੋ ਰਹੀ ਹੈ ਤੇ ਜਾਂਦੀ ਹੈ।
ਤੂੰ ਚਮਲਾ ਨਾ ਉਹਨੂੰ ਬਾਹਲੀ, ਤੂੰ ਬਾਹਲੀ ਚਮਲਾਉਣੀ ਆ।
ਮੈਂ ਚਮਲਾ ਕੀ ਹੁਣ ਵਿਚਾਰੀ ਨੂੰ, ਫਿਰ ਹੁਣ ਉਹੀ ਗੱਲ ਵੀ ਚੱਲ ਮਿਲ ਆਉਣਗੇ।
ਹੋਰ ਮੂਹਰੇ ਬੋਲਣ ਲੱਗ ਗਈ, ਤੇਰੇ ਵੀ ਲੱਗ ਗਈ।
ਤੂੰ ਲਾਈ ਹੈ ਬੋਲਣ ਤਾਂ, ਜੋ ਤੂੰ ਸਾਰਾ ਦਿਨ ਲੱਗੀ ਰਹਿੰਦੀ ਹੈ ਨਾ, ਉਹ ਹੁਣ ਤੇਰੇ ਮੂਹਰੇ ਬੋਲਣ ਲੱਗ ਗਈ, ਅੱਗੇ ਬੋਲਦੀ ਨਹੀਂ ਸੀਗੀ।
ਫੇਰ ਸਾਰਾ ਦਿਨ ਤਾਂ ਫਿਰ ਮੈਂ ਤਾਂ ਭਾਈ ਸਾਰਾ ਦਿਨ ਤਾਂ ਫਿਰ ਮੈਂ ਤਾਂ ਹੁਣ ਟੋਕੂਗੀ ਭਾਈ, ਜਦੋਂ ਸਾਰਾ ਦਿਨ ਇੱਕ ਵਜੇ ਤੱਕ ਕੰਮ ਕਰੀ ਜਾਂਦੀ ਆ।
ਤੂੰ ਹੁਣ ਮੂਹਰੇ ਬੋਲਣ ਲਾ ਲਿਆ।
ਜਿੱਲੀ ਹੋ ਰਹੀ ਐ ਇੰਨੀ, ਫਿਰ ਜਿੱਲੇ ਬੰਦੇ ਦਾ ਨਹੀਂ ਇੰਨਾ ਟਾਈਮ ਪਾਸ ਹੁੰਦਾ ਹੈ।
ਤੇ ਫਿਰ ਜਿਹੋ ਜਿਹਾ ਕਰਦੇ ਕਰੀ ਤੇ ਜਾਂਦੀ ਹੈ ਕੰਮ ਉਹ।
ਚੱਲ ਵਗ ਜਾਣ ਦੇ, ਜਾਣ ਦੇ।
ਜਾ ਆਉਂਦੇ, ਕਿਉਂ ਤੂੰ ਰੰਧ ਰਹਿੰਦਾ ਹੈਗਾ।
ਮੈਨੂੰ ਕੀ ਹੈ, ਜਿੰਨੇ ਕੁ ਮੈਥੋਂ ਹੋ ਜਾਣਗੇ ਮੈਂ ਕਰ ਲੂੰਗੀ, ਆਪੇ ਆ ਕੇ ਕਰ ਲੂਗੀ।
ਕੋਈ ਨੀ, ਦੋ ਦਿਨ ਰੋਟੀਆਂ ਤੂੰ ਪਕਾ ਲਈ, ਫਿਰ ਕੀ ਤੂੰ ਉਹ ਹੋ ਜਾਏਂਗੀ।
ਕੀ ਕਰੀ ਜਾਂਦਾ ਵੇ? ਗੱਡੀ ਸਾਫ਼ ਜੀ ਕਰੀ ਜਾਨਾ ਗਾ। ਹੂੰ,
ਉਹ ਫਿਰ ਇਹ ਕਹਿੰਦੀ ਜਾ ਕੇ ਆਉਣਾ ਉੱਥੇ, ਚੱਲ ਮਿਲ ਕੇ ਆਉਣਾ, ਮੈਂ ਕਿਹਾ ਚੱਲ ਜਾ ਆਉਣੇ ਆ। ਹੋ ਗੱਡੀ ਤੇ ਹੋਰ ਹੁਣ ਫਿਰ।
ਗੱਡੀ ਤੇ ਜਾਵਾਂਗੇ? ਹੂੰ, ਮਾੜੀ ਮੋਟੀ ਸੰਗ ਸ਼ਰਮ ਸੋਚ ਲਿਆ ਕਰ।
ਕਿਉਂ, ਕੀ ਹੋ ਗਿਆ?
ਗੱਡੀ ਤੇ ਪਹਿਲਾਂ ਮੈਨੂੰ ਐਂ ਦੱਸ, ਤੂੰ ਹਜ਼ਾਰ ਤੋਂ ਘੱਟ, ਬਾਰਾਂ ਸੌ ਤੋਂ ਘੱਟ ਤੇਲ ਨਹੀਂ ਮੱਚਣਾ।
ਉਹ ਫਿਰ ਵਧੀਆ ਸੌਖੇ ਵਗ ਜਾਂਗੇ, ਹੁਣ ਇੱਥੇ ਅਮ, ਧੂੜ ਚ ਉੱਥੇ ਜਾਂਦੇ ਉਹ ਕਰਦੇ ਜਾਵਾਂਗੇ, ਮੋਟਰਸਾਈਕਲ ਤੇ ਧੂੜ ਪਈ ਜਾਊਗੀ।
ਧੂੜ ਧੂੜ ਦੇਖ ਲਈ ਕੱਲੀ, ਪੈਸੇ ਕਿੰਨੀ ਵੀ ਦੇਖ ਲੈ, ਕਿਵੇਂ ਰਾਤਾਂ ਨੂੰ ਕਮਾਉਣਾ ਕਿਵੇਂ ਬਣਦੇ ਨੇ ਵੀ ਰਾਤਾਂ ਲਾਉਣਾ ਗਾ।
ਉਹ ਚੱਲ ਕੀ ਹੁੰਦਾ, ਕਿਹੜਾ ਡੇਲੀ ਜਾਂਦੇ ਆ, ਕਦੇ ਕਦੇ ਜਾਣਾ ਹੁੰਦਾ।
ਡੇਲੀ ਤਾਂ ਨਹੀਂ ਜਾਂਦੇ ਹੈਗੇ, ਫੇਰ ਵੀ ਗੱਡੀ ਤੇ ਕਦੇ ਕਦੇ ਕਿਉਂ ਜਾਣਾ, ਹੁਣ ਤਾਂ ਜਾ ਕੇ ਆਏ ਹੋਗੇ। ਹੈਂ, ਫੇਰ ਮੇਰੀ ਗੱਲ ਸੁਣ ਪੁੱਤ, ਆਖੇ ਲੱਗੀਦਾ ਹੁੰਦਾ, ਸਮਝ ਤੋਂ ਕੰਮ ਲਈਦਾ ਹੁੰਦਾ ਗਾ।
ਉਹ ਚੱਲ ਫਿਰ ਕੀ ਹੋ ਗਿਆ? ਹੂੰ
ਹਮ, ਤੀਵੀਆਂ ਮਗਰ ਨਹੀਂ ਲੱਗੀਦਾ ਹੁੰਦਾ। ਗੱਡੀ ਤੇ ਜਾਵੇਂਗਾ ਬਿੰਦਕ ਦੀ ਟੌਰ, ਕਹਿੰਦੇ ਬਿੰਦਕ ਦੀ ਬਸਰਮ ਗਈ, ਸਾਰੀ ਉਮਰ ਦਾ ਆਰਾਮ ਹੈ। ਬਿੰਦਕ ਬਸਰਮ ਗਈ ਆਊਗੀ ਵੀ ਮੋਟਰਸਾਈਕਲ ਤੇ ਆ ਗਿਆ। ਮੋਟਰਸਾਈਕਲ ਤਾਂ ਖਾਊਗਾ ਦੋ ਸੌ ਦਾ ਤੇਲ, ਗੱਡੀ ਖਾਊਗੀ ਹਜ਼ਾਰ ਬਾਰਾਂ ਸੌ ਦਾ ਤੇਲ।
ਹੂੰ
ਹੈਂ, ਦੋ ਸੌ ਦਾ ਤੇਲ ਪਵਾਈ, ਸੌ ਦੋ ਸੌ ਦੀ ਉੱਥੇ ਚੀਜ਼ ਲੈ ਜੀ ਜਿਹੜੀ ਲਿਜਾਣੀ ਹੈਗੀ, ਫਿਰ ਵੀ ਸੱਤ ਅੱਠ ਸੌ ਰੁਪਇਆ ਬਚੂਗਾ, ਪੰਜ ਚਾਰ ਸੌ, ਪੰਜ ਪੰਜ ਸੌ ਛੇ ਸੌ ਬਚੂਗਾ।
ਹੂੰ। ਉਹ ਗੱਲ ਤਾਂ ਤੇਰੀ ਸਿਆਣੀ ਆ ਨਾ।
ਹੈਂ, ਸਿਆਣੀ ਨੀ ਗੀ ਗੱਲ।
ਹੂੰ
ਮੈਂ ਕੋਈ ਮੈਂ ਕਿਹੜਾ ਮੇਰੇ ਨਾਲ ਪੈਸੇ ਮੜੀਆਂ ਚ ਜਾਣਗੇ, ਮੈਂ ਤੁਹਾਡਾ ਹੀ ਫਾਇਦਾ ਸੋਚਦੀ ਹੈਗੀ। ਹੈਂ, ਮੇਰਾ ਪੁੱਤ ਰਾਤਾਂ ਨੂੰ ਭਕਾਈਆਂ ਕਰਦਾ ਫਿਰਦਾ ਗਾ, ਪੈਸਾ ਕਿਵੇਂ ਬਣਦਾ ਮਸਾਂ ਪੁੱਤ ਜਿਹਦੀ ਕਮਾਈ ਕਰੀ ਹੁੰਦੀ ਹੈ।
ਹੂੰ
ਉਹ ਬ- ਬੇਬੇ ਆ ਤੇਰੀ, ਉਹ ਉਹ ਉਹਨੂੰ ਉਹਨੂੰ ਉਹਦੇ ਮਗਰ ਲੱਗੀ ਰਹਿੰਦੀ ਹੈ, ਉਹਦੀ ਸਾਈਡ ਲਈ ਜਾਊਗੀ, ਉਹਨੂੰ ਸਮਝਾਉਂਦੀ ਨਹੀਂ ਹੈਗੀ।
ਹੂੰ
ਹੈਂ, ਵੀ ਸਰਫਾ ਸੋਚੋ ਭਾਈ, ਮਹਿੰਗਾਈ ਦਾ ਟਾਈਮ ਹੈਗਾ।
ਹੂੰ।
ਹੈਂ, ਮੋਟਰਸਾਈਕਲ ਤੇ ਤਾਂ ਦੋ ਸੌ ਦਾ ਮੱਚੂ, ਦੋ ਸੌ ਦੇ ਸ- ਹੁਣ ਤਾਂ ਸੌ ਦੇ ਕੇਲੇ ਦੋ ਸੌ ਆ ਜਾਂਦੇ, ਚੱਲ ਦੋ ਸੌ ਦਾ ਲੈ ਜੀ ਕੇਲੇ ਲੈ ਜੀ, ਸੌ ਦੇ ਸੌ ਦਾ ਕੋਈ ਹੋਰ ਫਲ ਫਲੂਟ ਲੈ ਜੀ, ਨਾਲੇ ਦੋ ਫਲ ਫਲੂਟ ਲੈ ਜਾਵੇਂਗਾ, ਤੇਰਾ ਚਾਰ ਸੌ ਰੁਪਈਆ ਲੱਗੂਗਾ।
ਚੱਲ ਫਿਰ ਐਂ ਕਰਦੇ ਆ, ਮੋਟਰਸਾਈਕਲ ਤੇ ਵਗ ਜਾਂਦੇ ਹਾਂ, ਹੋਰ ਨਾਲੇ ਤੇ ਸਸਤੇ ਚ ਮੁੜ ਆਵਾਂਗੇ। ਚੱਲ ਐਂ ਕਰ ਲੈਂਦੇ।
ਬਾਰਾਂ ਸੌ ਦਾ ਤੇਲ ਖਾਊਗੀ ਤਾਂ ਵੀ ਅੱਠ ਸੌ ਤੈਨੂੰ ਬਚੂਗਾ। ਮੁੰਡਾ ਮੈਂ ਰੱਖ ਲੈਨੀ ਆ, ਜਵਾਕ ਨੂੰ ਮੈਂ ਰੱਖ ਲੈਨੀ ਆ ਘਰੇ, ਹੱਥ ਨੂੰ ਤੁਸੀਂ ਮੁੜਨਾ ਲ- ਲਿਜਾਣਾ ਲੈ ਜਿਓ, ਨਹੀਂ ਹੱਥ ਨੂੰ ਤਾਂ ਮੁੜੋਗੇ, ਮੈਂ ਘਰੇ ਰੱਖ ਲੂੰਗੀ।
ਉਹ ਚੱਲ ਜਵਾਕ ਤਾਂ ਲੈ ਜਾਂਗੇ, ਬੋਝ ਕੇ ਲੈ ਜਾਂਗੇ, ਐਂ ਤਾਂ ਕੀ ਹੁੰਦਾ। ਚੱਲ ਫਿਰ ਐਂ ਕਰ ਲੈਂਦੇ ਹਾਂ, ਚੱਲ ਫਿਰ ਐਂ ਕਰ ਲੈਂਦੇ ਹਾਂ, ਮੋਟਰਸਾਈਕਲ ਤੇ ਵਗ ਜਾਂਦੇ ਹਾਂ ਹੋਰ।
ਸਮਝਦਾਰੀ ਤੋਂ ਕੰਮ ਐਂ ਕਰ ਲੈ ਹੋਰ। ਐਂ ਕਰਦੇ ਹੁੰਦੇ ਨੇ, ਮੇਰਾ ਸਿਆਣਾ ਪੁੱਤ ਆ ਤਾਂ ਮੈਨੂੰ ਪਤਾ ਮੰਨ ਲੈਂਦਾ ਹੈਗਾ, ਉਹ ਤਾਂ ਐਵੇਂ ਪਾਣ ਤੇ ਚੜਾ ਲੈਂਦੀ ਹੈਗੀ।
ਚੱਲ ਠੀਕ ਹੈ ਫਿਰ। ਚੱਲ ਫਿਰ ਮੋਟਰਸਾਈਕਲ ਤੇ ਮਾਰ ਦਿੰਦਾ ਸੀ ਕੱਪੜਾ।
ਹੈਂ, ਆ ਕੇ ਤੁਸੀਂ ਤਾਂ ਗੱਡੀ ਸਾਫ਼ ਕਰੀ ਜਾਂਦੇ ਸੀਗੇ।
ਉਹ ਫਿਰ ਆਪਾਂ ਮੋਟਰਸਾਈਕਲ ਦੀ ਬਾਈਕ ਚਲਾਂਗੇ।
ਕਿਉਂ, ਹੁਣ ਕੀ ਹੋ ਗਿਆ, ਐਂ ਕਿਵੇਂ?
ਉਹ ਮੰਮੀ ਕਹਿੰਦੀ, ਮੰਮੀ ਵੀ ਕਹਿਣ ਲੱਗ ਗਈ, ਕਹਿੰਦੀ ਵੀ ਨਾਲ ਤੇਲ ਵੱਧ ਮੱਚੂ ਗੱਡੀ ਤੇ, ਵੀ ਨਾਲੇ ਖਰਚਾ ਵੱਧ ਹੋਊਗਾ, ਐ ਹੋਊਗਾ।
ਹਾਂ,
ਮੈਂ ਕਿਹਾ ਚੱਲ ਫਿਰ ਮੋਟਰਸਾਈਕਲ ਤੇ ਵੀ ਠੀਕ ਹੈ, ਵਧੀਆ ਆਪਾਂ ਸਸਤੇ 'ਚ ਮੁੜ ਆਵਾਂਗੇ।
ਤੇ ਫਿਰ ਐਂ ਕੀ ਹੁੰਦਾ ਸੀਗਾ, ਹੱਥਾਂ ਨੂੰ ਮੁੜ ਕੇ ਆਉਣਾ ਸੀਗਾ, ਫਿਰ ਕੀ ਹੁੰਦਾ ਸੀਗਾ ਜੇ ਗੱਡੀ ਤੇ ਵਗ ਜਾਂਦੇ ਤਾਂ?
ਉਹ ਕੁਛ ਨਹੀਂ ਹੁੰਦਾ, ਗੱਡੀ ਹਜ਼ਾਰ ਪੰਦਰਾਂ ਸੌ ਦਾ ਤੇਲ ਖਾਊ, ਇਹ ਦੋ ਸੌ 'ਚ ਮੁੜ ਆਊਗਾ, ਕੁਛ ਨਹੀਂ ਹੁੰਦਾ। ਨਾਲੇ ਇਹਦੇ ਇਹਦੇ ਕਿਹੜਾ ਕੋਈ ਉਹ ਹੁੰਦਾ ਆਪਾਂ ਨੂੰ, ਹੁਣ ਤਾਂ ਠੀਕ ਹੀ ਹੈ ਮੌਸਮ, ਹੁਣ ਕਿਹੜਾ ਠੰਡ ਆ ਕੋਈ ਬਾਹਲੀ।
ਮੌਸਮ ਦਾ ਠੀਕ ਹੈਗਾ, ਫਿਰ ਵੀ ਗੱਡੀ ਤੇ ਚੱਲ ਵਧੀਆ ਐ ਹੁੰਦਾ ਗਾ ਵੀ ਚੱਲ ਉਹ ਹੁੰਦਾ ਗਾ, ਲਿਆਂਦੀ ਕਾਹਦੇ ਵਾਸਤੇ ਜਦੋਂ ਗੱਡੀ ਤੇ ਜਾਣਾ ਹੀ ਨਹੀਂ ਹੈਗਾ ਫਿਰ।
ਉਹ ਫਿਰ ਖਰਚਾ ਵੀ ਦੇਖ ਕਿੰਨਾ ਹੋ ਜਾਊਗਾ। ਕੁਛ ਨਹੀਂ ਹੁੰਦਾ, ਆਪਾਂ ਇਸੇ ਤੇ ਚੱਲਾਂਗੇ।
ਚੱਲ ਠੀਕ ਆ, ਚੰਗਾ, ਮੈਂ ਬੇਬੇ ਕੋਲ ਜਾਣੀ ਆ, ਬੇਬੇ ਨੂੰ ਦੱਸਦੀ ਹੈਗੀ।
ਚੱਲ ਜਾ।
ਖੜ ਜਾ, ਕੱਟੋ ਮਾੜੀ ਜੀ।
ਹੂੰ।
ਰੁਕ।
ਹਾਂ ਜੇ ਬਾਈ ਕੀ ਕੁੜੇ ਆ ਕੇ।
ਹੋਰ ਬੇਬੇ, ਬੈਠਣਾ ਹੀ ਹੈਗਾ।
ਕਿਉਂ?
ਗੱਡੀ ਤੇ ਜਾਂਦੇ ਸੀਗੇ ਪਿੰਡ ਚੰਗਾ ਭਲਾ, ਤੇ ਮੰਮੀ ਨੇ ਰੋਕਤਾ।
ਹਾਂ,
ਮੰਮੀ ਕਹਿੰਦੀ ਮੋਟਰਸਾਈਕਲ ਤੇ ਵਗ ਜਾਓ, ਕਹਿੰਦੀ ਗੱਡੀ ਤੇ ਤਾਂ ਖਰਚਾ ਹੋਊਗਾ ਕਹਿੰਦੀ ਹੁਣ।
ਇਹ ਤਾਂ ਹਰ ਇੱਕ ਗੱਲ ਦੇ ਵਿੱਚ ਹੀ ਲੱਤ ਡਾਉਣੀ ਡਾਉਣੀ ਐ ਇਹਨੂੰ ਤਾਂ। ਕਲੇਸ਼ ਤੋਂ ਬਿਨਾਂ ਤਾਂ ਇਹਦੇ ਕੋਲ ਹੋਰ ਕੋਈ ਗੱਲ ਹੀ ਨੀ ਗੀ।
ਹੋਰ ਬੇਬੇ ਕੀ ਕਰੀਏ, ਹਟਦੀ ਨੀ ਹੈਗੀ ਮੰਮੀ, ਹਰੇਕ ਕੰਮ 'ਚ ਟੋਕ ਦਿੰਦੀ ਆ, ਹਰੇਕ ਕੰਮ 'ਚ, ਤੂੰ ਜਿੱਲਾ ਕੰਮ ਕਰਦੀ ਆ, ਤੂੰ ਐਂ ਕਰਦੀ ਆ, ਮੈਨੂੰ ਤਾਂ ਸਾਰਾ ਦਿਨ ਟੋਕੀ ਜਾਂਦੀ ਆ ਬੇਬੇ।
ਬਸ ਇਹਨੂੰ ਆਦਤ ਹੀ ਹੈ ਪੁੱਤ ਉਹ ਕਰਨ ਦੀ।
ਹੋਰ ਹੁਣ।
ਉਹ ਉਹੀ ਗੱਲ ਹੋਈ, ਚੱਲ ਆਏ ਸੀ ਗੱਡੀ ਤੇ ਜਾ ਆਉਂਦੇ, ਬਹੁਤ ਗਰਮੀ ਸੀਗੀ ਨਾ ਇਹ ਤਾਂ।
ਉਹੀ ਤਾਂ ਗੱਲ ਹੈ ਬੇਬੇ, ਹੁਣ ਚੰਗਾ ਭਲਾ ਗੱਡੀ ਸਾਫ਼ ਕਰਦੇ ਕਰਦੇ।
ਨਾ ਇਹ ਗੱਡੀ ਤੇ ਸੋਹਣਾ ਲੱਗਦਾ ਹੈਗਾ। ਕੀ ਪਤਾ।
ਹਾਂ, ਵਧੀਆ ਲੱਗਦਾ, ਉਹੀ ਤਾਂ ਗੱਲ ਹੈਗੀ, ਲਿਆਂਦੀ ਕਾਹਦੇ ਵਾਸਤੇ ਜਦੋਂ ਜਾਣਾ ਹੀ ਨਹੀਂ ਹੈਗਾ।
ਹਾਂ, ਐਵੇਂ ਘਰੇ ਖੜੀ ਤਾਂ ਫਿਰ ਕੀ ਫਾਇਦਾ ਇਹਦਾ।
ਹਮ।
ਹੁਣ ਕੀ ਕਹਿੰਦੀ, ਮੈਂ ਜਾਣ ਨੀ ਦਿੰਦੀ?
ਨਾ ਬੇਬੇ, ਕਹਿੰਦੀ ਮੋਟਰਸਾਈਕਲ ਤੇ ਵਗ ਜਾਓ, ਕਹਿੰਦੀ ਗੱਡੀ ਤੇ ਨਹੀਂ ਲੈ ਕੇ ਜਾਣੀ ਹੈਗੀ। ਤੇ ਤੂੰ ਬੇਬੇ ਕਿੰਨੀ ਚੰਗੀ ਆ, ਤੂੰ ਉਹਦੀ ਕਹਿ ਦਿੰਦੀ ਹੈਗੀ। ਹਮ।
ਲੈ ਫਿਰ ਗੱਡੀ ਤਾਂ ਹੁਣ ਇਹੋ ਜਿਹਾ ਮੁੰਡਾ ਹੈਗਾ ਜਿਹੜਾ ਮਗਰ ਲੱਗਦਾ ਹੈਗਾ, ਕੀ ਕਹਿੰਦਾ ਉਹ?
ਉਹ ਤਾਂ ਆ ਬੇਬੇ ਮਗਰ ਲੱਗ ਗਿਆ ਮੰਮੀ ਦੇ, ਕਹਿੰਦੇ ਚਲ ਕੋਈ ਨਹੀਂ, ਕਹਿੰਦੇ ਆਪਾਂ ਮੋਟਰਸਾਈਕਲ ਤੇ ਵਗ ਜਾਂਗੇ, ਕਹਿੰਦੇ ਚਲੋ ਗੱਡੀ ਨੂੰ ਰਹਿਣ ਦੇ, ਕਹਿੰਦੇ ਮੋਟਰਸਾਈਕਲ ਤੇ ਹੀ ਜਾਵਾਂਗੇ ਕਹਿੰਦੇ ਹੁਣ।
ਹਾਂ, ਤੇ ਕਿੱਥੇ ਮੁੰਡਾ ਹੁਣ?
ਉਹ ਸਾਫ਼ ਕਰੀ ਜਾਂਦੇ ਸੀ ਮੋਟਰਸਾਈਕਲ, ਆਉਂਦੇ ਆ ਬੇਬੇ।
ਗਲਤ ਗੱਲ ਆ ਭਾਈ ਐਵੇਂ ਹਰ ਇੱਕ ਗੱਲ ਤੇ ਹਨਾ ਕਲੇਸ਼ ਕਰਨਾ। ਜੇ ਮੈਂ ਕਹਿ ਤਾ ਫਿਰ ਮੇਰੇ ਨਾਲ ਆਡਾ ਲਾ ਲੂ।
ਉਹੀ ਤਾਂ ਗੱਲ ਹੈ। ਫਿਰ ਬੇਬੇ ਤੈਨੂੰ ਮੰਮੀ ਕਹਿਣ ਲੱਗ ਗਈ, ਜੇ ਤੂੰ ਮੇਰੀ ਸਾਈਡ ਲੈਣੀ ਆ ਫਿਰ ਤੈਨੂੰ ਮੰਮੀ ਕਹਿਣ ਲੱਗ ਜਾਂਦੀ ਹੈ।
ਹਾਂ, ਵੀ ਮੇਰੇ ਨਾਲ ਲੜ ਪਏ, ਤੂੰ ਚਮਲਾਤੀ, ਤੂੰ ਐ ਕਰਤੀ ਲੈ।
ਹਾਂ, ਮੈਂ ਕੀ ਕਹਿਣੀ ਬੇਬੇ, ਮੈਂ ਤਾਂ ਕੁਛ ਨਹੀਂ ਕਹਿੰਦੀ ਕਿ ਚੁੱਪ ਕਰਕੇ ਆਪਦਾ ਸਾਰਾ ਦਿਨ ਕੰਮ ਕਰੀ ਜਾਂਦੀ ਹੈਗੀ।
ਕੀ ਆਖਣਾ ਤਾਂ ਤੁਹਾਨੂੰ ਪਤਾ ਹੀ ਹੈਗਾ ਹੁਣ, ਉਹੀ ਗੱਲ ਨਰਮ ਹੈਗੀ ਤੂੰ ਤਾਂ।
ਚੱਲ ਬੇਬੇ ਦੇਖਦੇ ਆ।
ਹੁਣ ਆਪ ਕਿੱਧਰ ਗਈ ਆ?
ਪਤਾ ਨਹੀਂ, ਇੱਧਰ ਹੀ ਗਈ ਹੋਵੇ ਮੁੰਡਿਆਂ ਨੂੰ ਲੈ ਕੇ।
ਚੱਲ ਆਉਣ ਦੇ ਉਹਨੂੰ, ਕਰਦੀ ਆ ਗੱਲ ਮੈਂ ਉਹਨੂੰ।
ਚੱਲ ਠੀਕ ਹੈ।
ਵੇ ਮੁੰਡਾ ਕਿੱਥੇ ਆ ਤੂੰ?
ਹਾਂ ਬੇਬੇ, ਕੀ ਹੋ ਗਿਆ?
ਤੇ ਆਹ ਗੱਡੀ ਤੇ ਜਾਂਦੇ ਜਾਂਦੇ ਹੁਣ ਕੀ ਹੋ ਗਿਆ?
ਉਹ ਮੈਂ ਕਿਹਾ ਚੱਲ ਮੋਟਰਸਾਈਕਲ ਤੇ ਵਗ ਜਾਂਦੇ, ਮੈਂ ਕਿਹਾ ਉਹ ਤੇ ਖਰਚਾ ਘੱਟ ਹੋਊਗਾ।
ਉਹ ਵਿਚਾਰੀ ਕਿੰਨਾ ਫਿਰ ਫਿਰ ਕਰਦੀ ਆ, ਇੱਥੋਂ ਗਈ ਹੈ ਲਾ ਹੁਣ।
ਉਹ ਫਿਰ ਮੰਮੀ ਵੀ ਮੰਮੀ ਨੇ ਵੀ ਕਹਿਤਾ, ਕਹਿੰਦੀ ਕਿ ਵੀ ਮੋਟਰਸਾਈਕਲ ਤੇ ਵਗ ਜਾਓਗੇ ਨਾ ਤਾਂ ਖਰਚਾ ਘੱਟ ਹੋਊਗਾ।
ਉਹ ਤਾਂ ਉਦੋਂ ਮਾਂ ਦੇ ਮਗਰ ਲੱਗ ਜਾਣਾ ਹੈਗਾ।
ਉਹ ਫਿਰ ਲੱਗਣਾ ਹੀ ਆ ਹੁਣ ਮਾਂ ਮੇਰੀ ਫਿਰ ਹੁਣ ਹੁਣ ਬਾਪੂ ਮੇਰਾ ਮਗਰ ਲੱਗਦਾ ਨਹੀਂਗਾ ਤੇਰੇ ਤੇਰਾ ਮੁੰਡਾ ਉਹ ਜਦੋਂ
ਮੇਰੇ ਮਗਰ ਤਾਂ ਚੱਲ ਲੱਗਦਾ ਹੈਗਾ ਵੀ ਐ ਹੁਣ ਉਹ ਗ- ਫਿਰ ਖੜੀ ਕੀ ਕਿਉਂ ਖਲਿਆਰੀ ਹੈ ਵਿਹੜੇ 'ਚ?
ਉਹ ਖਿਲਾਰੀ ਤੇ ਚੱਲ ਕੋਈ ਨਾ, ਫਿਰ ਖਰਚਾ ਵੀ ਦੇਖ ਕਿੰਨਾ ਹੋ ਜੂ ਬੇਬੇ।
ਇੰਨਾ ਕਿੰਨਾ ਖਰਚਾ ਹੁੰਦਾ ਹੈਗਾ, ਨੇੜੇ ਦੀ ਬਾਟ ਹੈ।
ਉਹ ਦੋ ਪੰਦਰਾਂ ਸੌ ਦੋ ਹਜ਼ਾਰ ਉਹੀ ਫੁੱਟ ਜੂ ਮਾੜੇ ਮਾੜੇ ਨਾਲ। ਹੁਣ ਚੱਲ ਆਏ ਆ ਵੀ ਇੱਥੇ।
ਉਹ ਹੁਣ ਵਿਚਾਰੀ ਕਹਿੰਦੀ ਮੈਂ ਜਾਣਾ ਗੱਡੀ ਤੇ ਆ, ਹੁਣ ਉਹ ਵਿਚਾਰੀ ਬਰ ਬਰ ਕਰਕੇ ਹੁਣ ਗਈ ਹੈ।
ਚੱਲ ਕੁਛ ਨਹੀਂ ਹੁੰਦਾ ਬੇਬੇ, ਫੇਰ ਕਦੇ ਲੈ ਜਾਂਗੇ ਗੱਡੀ, ਗੱਡੀ ਤੇ ਹੀ ਜਾਂਦੇ ਆਈ ਵਾਰੀ, ਐਤਕੀ ਚੱਲ ਮੋਟਰਸਾਈਕਲ ਤੇ ਜਾ ਆਉਣੇ ਆ।
ਦੇਖ ਲਓ ਭਾਈ, ਹੁਣ ਤੇ ਪੁੱਛ ਲੈ ਤੇਰੀ ਮਾਂ ਨੂੰ, ਚਾਬੀ ਫੜ ਲਾ ਤੂੰ।
ਹੁਣ ਚਾਬੀ ਵੀ ਮੰਮੀ ਕੋਲੇ ਆ।
ਤੇ ਮੈਂ ਉਹਨੂੰ ਕਹੇ ਚਾਬੀ ਦੇ ਦੇ ਆ।
ਚੱਲ ਦੇਖਦਾ ਫਿਰ ਕੋਈ ਨਾ।
ਗੱਡੀ ਤੇ ਵਗ ਜਾਓ, ਕਿਉਂ ਐਵੇਂ ਮੋਟਰਸਾਈਕਲ ਤੇ ਨਾ ਇੱਥੇ ਧੁੱਪੇ ਮੱਚੋਗੇ।
ਧੁੱਪ ਤਾਂ ਹੁਣ ਤਾਂ ਮੌਸਮ ਠੀਕ ਹੈ, ਤਾਈਓ ਮੈਂ ਕਹਤਾ।
ਨਹੀਂ ਹੈਗੀ ਆ ਗਰਮੀ ਹੁਣ ਤਾਂ, ਐਵੇਂ ਲੱਗਦਾ ਗਰਮੀ ਥੋੜੀ ਹੈਗੀ, ਅੱਗ ਤਾਂ ਪਈ ਜਾਂਦੀ ਹੈ।
ਚੱਲ ਦੇਖਦੇ ਆ ਫਿਰ ਕੋਈ ਨਾ, ਚੱਲ।
ਗੱਡੀ ਤੇ ਵਗ ਜਾਓ ਤੇ ਵਧੀਆ ਆਰਾਮ ਨਾਲ ਵਗ ਜਾਓਗੇ।
ਚੱਲ ਪੁੱਛਦਾ ਮੰਮੀ ਨੂੰ ਫਿਰ, ਚੱਲ ਦੇਖ।
ਲੈ ਫੜ ਲੈ ਚਾਬੀ ਉਹ ਤੋਂ।
ਚੰਗਾ।
ਹਾਏ ਹਾਏ, ਕੀ ਤੂੰ ਲੈ ਮੁੰਡੇ ਨੂੰ ਮੈਂ ਸੁਣੀ ਜਾਂਦੀ ਆ, ਹੁਣ ਮੁੰਡਾ ਲੈ ਕੇ ਆਈ ਆ ਬਾਹਰੋਂ, ਤੂੰ ਕੀ ਉਂਗਲਾਂ ਜਿਹੀਆਂ ਲਾਈ ਜਾਂਦੀ ਮੁੰਡੇ ਨੂੰ?
ਮੈਂ ਉਂਗਲਾਂ ਜਮਾ ਨਹੀਂ ਲਾਉਂਦੀ ਗੀ, ਉਹ ਬਹੂ ਵਿਚਾਰੀ ਬਰਬਰ ਕਰਦੀ ਸੀਗੀ, ਚਾਬੀ ਫੜਾ ਦੇ ਫਿਰ ਤੂੰ।
ਹਾਂ, ਮੇਰੀ ਗੱਲ ਸੁਣ ਮੇਰੀ, ਤੇ ਜਦੋਂ ਹੁਣ ਆਪਾਂ ਸਾਰੇ ਜਾਣਾ ਕਿਤੇ ਗੱਡੀ 'ਚ, ਫਿਰ ਉਦੋਂ ਉਦੋਂ ਗੱਡੀ ਕੱਢੋ। ਹੂੰ ਆਏ ਗੱਡੇ ਇਹ ਗੱਡੀ ਤੇ ਜਾਂਦੇ ਨੇ, ਚਲ ਇੱਕ ਵਾਰੀ ਮੋਟਰਸਾਈਕਲ ਤੇ ਵਗ ਜਾਣਗੇ, ਕੱਸ ਜੂਗਾ ਉਸ।
ਤੇ ਫੇਰ ਕੀ ਹੁੰਦਾ ਹੈਗਾ, ਘਰੇ ਖੜੀ ਹੈ ਵੀ ਉਹ ਵੀ ਕਿਹੜਾ ਉਹ ਹੈ।
ਹੈਂ, ਕੰਮ ਤਾਂ ਹੁਣ ਤੱਕ ਮੁੰਡੇ ਦਾ ਮੰਦਾ ਚੱਲਿਆ ਹੈਗਾ, ਕੰਮ ਨਹੀਂ ਚੱਲਿਆ ਹੈਗਾ, ਤੇ ਉਹਨੇ ਵੀ ਫੇਰ ਹੀ ਤਾਂ ਹੀ ਮੰਨ ਲਈ ਜਵਾਕ ਨੇ ਚੁੱਪ ਕਰਕੇ ਮੇਰੀ ਗੱਲ।
ਹੋਰ ਤੂੰ ਚਾਬੀ ਫੜਾ ਦੇ ਚੁੱਪ ਕਰਕੇ।
ਉਹ ਕਿਸੇ ਤੋਂ ਸੌ ਤੋਂ ਕਿਸੇ ਤੋਂ ਪੈਸੇ ਫੜੂਗਾ, ਫੇਰ ਉਹ ਜਾਊਗਾ, ਤੇ ਜ- ਚੱਲ ਉਹ ਹੁਣ ਪੰਜ ਸੌ ਨਾਲ ਮੁੜ ਕੇ ਆ ਜਾਊਗਾ।
ਕੋਈ ਨੀ, ਚਾਬੀ ਫੜਾ ਦੇ ਤੂੰ ਬਾਈ, ਜਿੱਦ ਨਾ ਕਰਿਆ ਕਰ।
ਨਾ ਮੈਂ ਨਹੀਂ ਫੜਾਉਂਦੀ ਹੈਗੀ ਚਾਬੀ ਚੁੱਬੀ, ਮੇਰਾ ਮੁੰਡਾ ਆਇਆ ਮੇਰੀ ਮੰਨਦਾ ਹੈਗਾ, ਜਾਣਗੇ, ਮੈਂ ਕਿਹੜਾ ਰੋਕਦੀ ਆ, ਵਗ ਜਾਣ ਦੇ।
ਜਾ ਆਉਂਦੇ ਹੁਣ।
ਤੂੰ ਵੀ ਸੋਚਿਆ ਕਰ, ਸਿਆਣੀ ਬਣ, ਤੂੰ ਗੱਲ ਵੱਢ ਦਿੰਨੀ ਆਗੀ।
ਸੋਚਿਆ ਤਾਂ ਹੁਣ ਆਏ ਆ ਵੀ ਘਰੇ ਜਦੋਂ ਖੜੀ ਹੈਗੀ ਫਿਰ ਉਹ ਗੱਲ ਉਹ ਜਵਾਕੜੀ ਕਹਿੰਦੀ ਮੈਂ ਜਾਣਾ
ਹੂੰ ਘਰੇ ਖੜੀ ਆ, ਘਰੇ ਖੜੀ ਆ, ਫਿਰ ਉਹ ਘਰੇ ਤਾਂ ਖੜਾ ਖੜਾਉਣੀ ਹੀ ਆਗੀ।
ਹੈ।
ਹੁਣ ਐਂ ਤਾਂ ਨੀ ਵੀ ਰੋਜ਼ ਹੀ ਕਦੇ ਉੱਧਰ ਲੈ ਜਾਓ, ਕਦੇ ਉੱਧਰ ਲੈ ਜਾਓ, ਪਾਣੀ ਨੀ ਪੈਂਦਾ ਇਹ 'ਚ, ਤੇਲ ਪੈਂਦਾ ਹੈਗਾ।
ਫਿਰ ਜੇ ਐ ਕਿੱਥੇ ਜਾਂਦੇ ਨਾ, ਬਿਨਾਂ ਮਤਲਬ ਤੋਂ ਤਾਂ ਇਹ ਜਾਂਦੀ ਨੀ।
ਹੂੰ ਜਾਂਦੇ ਨੀ, ਜਾਂਦੇ ਨੇ, ਜਿੱਥੇ ਜਾਣਾ ਜਾਂਦੇ ਨੇ, ਬਥੇਰਾ ਜਾਂਦੇ ਨੇ ਉਹ, ਜਾਣ ਵਾਲੇ ਥਾਂ ਬਥੇਰਾ।
ਦੱਸ, ਤੇ ਤੂੰ ਆਪ ਗੱਡੀ ਤੇ ਮਿੰਟਾਂ ਦੀ ਬਹਿ ਜਾਂਦੀ ਹੈ, ਤੂੰ ਤੂੰ ਵੀ ਗੱਡੀ ਤੇ ਜਾਂਦੀ ਹੈ।
ਨਾ ਮੈਂ ਨੀ ਜਾਂਦੀ ਗੱਡੀ ਗੁੱਡੀ ਤੇ, ਮੈਂ ਤਾਂ ਤੇਲ ਚੜਦਾ ਗਾ, ਮੈਂ ਤਾਂ ਜਾਂਦੀ ਨੀ ਗੀ, ਤੇਲ ਚੜਦਾ, ਮੈਂ ਤਾਂ ਐਡੀ ਨਾ ਮੈਂ ਨੀ, ਮੈਂ ਤਾਂ ਐਡੀ ਦੂਰ ਵਗ ਜਾਂਦੀ ਕਿ ਮੋਟਰਸਾਈਕਲ ਤੇ ਜਾਂਦੀ ਆ।
ਐਨੀ ਜਿੱਦ ਨਾ ਕਰਿਆ ਕਰ ਤੂੰ।
ਗੱਡੀ ਤੇ ਜਾਣਗੇ ਜਦੋਂ, ਹਾਂ ਵੀ ਭਾਈ ਕਈ ਜਣਿਆਂ ਨੇ ਜਾਣਾ, ਸਾਰਿਆਂ ਨੇ ਜਾਣਾ, ਗੱਡੀ ਤੇ ਵਗ। ਤੇਲ ਕਿੰਨੀ ਵੀ ਸੋਚ ਮਾਂ, ਤੂੰ ਵੀ ਸਿਆਣੀ ਆ, ਤੂੰ ਪੁੱਠੀਆਂ ਮੱਤਾਂ ਨਾ ਦਿਆ ਕਰ ਜਵਾਕਾਂ ਨੂੰ।
ਤੇ ਤਾਂ ਮੈਨੂੰ ਪਤਾ ਹੈ, ਤੇ ਤੋਂ ਬਿਨਾਂ ਤਾਂ ਚੱਲਦੀ ਵੀ ਨਹੀਂ।
ਜੇ ਹੁਣ ਇਹ ਕੋਈ ਸਰਫਾ ਸੋਚਣਗੇ ਇਹਨਾਂ ਦਾ ਫੇਰ ਹੀ ਕੁਛ ਬਣੂਗਾ ਹੈਂ। ਜੇ ਫਿਰ ਇਹ ਖੁੱਲੇ ਡਾਈ ਜਾਣਗੇ, ਫਿਰ ਇਹ ਬਣਾਉਣਗੇ ਵੀ ਕੀ, ਜਾਂ ਤਾਂ ਕਹਿ ਦੇ ਫੇਰ ਫੇਰ ਤੂੰ ਕਿੱਥੇ ਤਾਂ ਤੂੰ ਆਏ ਕਹਿਣਾ ਤੇ ਹਾਂ ਪੁੱਤ ਚੱਲ ਤੁਸੀਂ ਜਾਂਦੇ ਹੋ, ਆਥਣ ਨੂੰ ਮੁੜਨਾਗਾ।
ਐਂ ਤਾਂ ਹੁਣ ਮੈਨੂੰ ਕਿਹੜਾ ਵੀ ਨਿਆਣੀ ਆ ਮੈਂ ਵੀ ਐਂ ਚੱਲ ਜਦੋਂ ਬਿਰ ਬਿਰ ਕਰਦੀ ਆ ਫੇਰ ਆਉ। ਦੱਸ।
ਹੁਣ ਆਥਣ ਨੂੰ ਪੰਦਰਾਂ ਸੌ ਚ ਧੂਫ ਦੇ ਆਉਣਗੇ, ਕਿੱਥੇ ਪੰਜ ਸੌ ਚ ਮੁੜੇ ਆਉਣਗੇ, ਹਿਸਾਬ ਲਾ ਲਾ, ਹਜ਼ਾਰ ਰੁਪਇਆ ਕਾਹਦਾ ਬਣਦਾ।
ਚੱਲ ਹੁਣ ਤੋਰ ਦੇ ਫਿਰ।
ਕਿਸੇ ਪਾਸੇ ਜਿਵੇਂ ਤੋਰਦੀ ਹੈ।
ਹੋਰ ਤੂੰ ਐਵੇਂ ਨਾ ਜਿੱਦ ਲਾਇਆ ਕਰ ਹਰੇਕ ਗੱਲ ਦੇ ਵਿੱਚ ਕਿ ਨਾ ਟੰਗਣਾ ਤੂੰ ਵੀ ਡਾਇਆ ਕਰ।
ਟੰਗ ਤਾਂ ਫਿਰ ਹੁਣ ਤੰਗ ਉਡਾਉਣੀ ਆ, ਉਹੀ ਗੱਲ ਫਿਰ ਜਦੋਂ ਉਹ ਤੇਰੇ ਸਿਰੇ
ਹੂੰ ਤੂੰ ਚੁੱਪ ਕਰਕੇ ਕੋਈ ਨੀ, ਹੁਣ ਤੇਥੋਂ ਕੁਛ ਨੀ ਬਣਦਾ, ਤੂੰ ਬੈਠੀ ਰਿਹਾ ਕਰ ਚੁੱਪ ਕਰਕੇ ਆਪਦਾ।
ਉਹ ਹੁਣ ਤੇਰੇ ਵੇ ਬਾਰੇ ਆਉਂਦੀ ਹੈ ਜਮਾ ਨੀ ਉਹ ਬੋਲਦੀ ਨਾ ਜਮਾ ਤੇਰੀ ਗੱਲ 'ਚ ਬੋਲੇ।
ਹਾਂ ਫਿਰ ਆਉਂਦੀ ਨੀ ਕਿ ਮੈਂ ਮੈਂ ਕਿਹਦੇ ਵਾਸਤੇ, ਮੈਂ ਕੁੜੀਆਂ ਨੂੰ ਦੇਣਾ, ਕਿਹਦੇ ਵਾਸਤੇ ਫਿਰਦੀ ਆਂਗੀ?
ਫਿਰ ਤੂੰ ਤਾਂ ਸਮਝ ਕੁੜੀਆਂ ਨਾਲੋਂ ਵੱਧ ਕਰਦੀ ਹੈ, ਵੱਧ ਜਿੱਦ ਕਰਦੀ ਹੈ ਤੂੰ।
ਉਹਨਾਂ ਨੂੰ ਹੀ ਦੇਣਾ ਮੈਂ ਤਾਂ, ਉਹਨਾਂ ਉਹਨਾਂ ਖਾਤਰ ਹੀ ਕਰਦੀ ਫਿਰਦੀ ਆ ਮੈਂ, ਉਹਨਾਂ ਨੂੰ ਇਹ ਚਾਰ ਰੁਪਈਏ ਮੌਜ ਕਰਨਗੇ ਜੇ ਹੋਣਗੇ ਕੋਲੇ। ਅੱਜ ਕੱਲ ਕਿਸੇ ਮੂਹਰੇ ਹੱਥ ਅੱਡਣ ਦਾ ਟਾਈਮ ਹੈਗਾ ਹੈ?
ਆਏ ਹੁਣ ਮੁੰਡੇ ਨੂੰ ਵੀ, ਮੁੰਡਾ ਕਿਹੜਾ ਨਿਆਣਾ ਹੈ, ਉਹਨੂੰ ਸਾਰਾ ਪਤਾ ਹੈ।
ਫਿਰ ਉਹ ਸਮਝ ਗਿਆ, ਮੈਂ ਸਮਝਾਤਾ ਉਹ ਵੀ ਸਮਝ ਗਿਆ, ਉਹਨੂੰ ਪਤਾ ਹੈਗਾ ਵੀ ਇਹ ਹਾਂ ਅੱਜ ਕੱਲ ਕਿਸੇ ਦੇ ਮੰਗਣ ਦਾ, ਉਧਾਰ ਮੰਗਣ ਦਾ, ਪੈਸਿਆਂ ਦਾ ਵੀ ਨਹੀਂ ਟਾਈਮ ਹੈਗਾ ਹੈ, ਕੋਈ ਨਹੀਂ ਦਿੰਦਾ ਹੈ।
ਬਸ। ਟਾਈਮ ਤਾਂ ਹੁਣ ਜਦੋਂ ਕੋਈ ਕੰਮ ਕਰਦਾ ਨੂੰ ਕੋਈ ਆ ਕਰਦਾ।
ਉਧਰੋਂ ਕੋਈ ਢਿੱਲ ਮੱਠ ਹੋ ਜੇ, ਢਿੱਲ ਮੱਠ ਤਾਂ ਪਹਿਲਾਂ ਢਿੱਲ ਮੱਠ ਹੋ ਜੇ, ਘਰੇ ਪੈਸੇ ਪਏ ਹੋਣਗੇ, ਜਵਾਕ ਚੱਕ ਕੇ ਪੰਜ ਸੱਤ ਹਜ਼ਾਰ ਤਾਂ ਘਰੇ ਕੋਲੇ ਹੋਣਾ ਚਾਹੀਦਾ, ਚੱਕ ਕੇ ਜਰਕਦੇ ਨੇ ਲੈ ਜਾਊਗਾ, ਉਧਰੋਂ ਮੰਗਦਾ ਫਿਰੂਗਾ, ਉਧਰੋਂ ਕੋਈ ਬਿਮਾਰ ਹੋ ਜੇ ਲਿਜਾਣਾ ਹੋਵੇ ਪੈਸਾ ਘਰੇ ਹੋਵੇ ਨਾ।
ਚੱਲ ਚੰਗਾ ਫਿਰ ਉਹਨਾਂ ਨੂੰ ਹੱਸ ਕੇ ਮੋਟਰਸਾਈਕਲ ਤੇ ਤੋਰ ਦੇ।
ਚੱਲ ਹੱਸ ਕੇ ਹੀ ਤੋਰੂੰਗੀ ਮੈਂ।
ਆਹ ਐਵੇਂ ਉਹਦੇ ਜਾਂਦੇ ਆ ਕਿਚ ਕਿਚ ਜੇ ਪਹਿਲੇ ਲੱਗ ਜਾਂਦੀਆਂ ਕਰਨ।
ਹਾਂ ਆਹੋ, ਤੂੰ ਨਾ ਵਿੱਚ ਫਿਰ ਉਹ ਕਰਿਆ ਕਰ ਤੂੰ। ਹਾਂ ਹੋਰ ਬੁਰਾ ਲੱਗਦਾ ਕਿਚ ਕਿਚ ਹੁੰਦਾ, ਤੇ ਤੂੰ ਬੈਠੀ ਹੋਈ ਐ ਕਰੀ ਜਾਨੀ ਆਗੀ, ਸਮਝਾਉਣੇ ਤਾਂ ਕੀ ਤੇਗੇ ਫਿਰ ਫਿਰ ਤੇ ਤੂੰ ਉਹਨੂੰ ਐ ਸਮਝਾਉਣਾ ਤੇ ਵੀ ਪੁੱਤ ਦੇਖ ਆਥਣ ਨੂੰ ਤੁਸੀਂ ਮੁੜ ਕੇ ਆਵੋਗੇ, ਪੰਦਰਾਂ ਸੌ ਦੀ ਧੂਫ ਦੇ ਆਵੋਗੇ, ਤੇ ਕਿੱਥੇ ਤਾਂ ਐ ਸਮਝਾਉਣਾ ਤੇ ਤੂੰ ਕਿੱਥੇ ਤੂੰ ਚੁੱਕ ਲਾਉਣੀ ਆਗੀ।
ਮੈਂ ਬੈਠੀ ਕਿਉਂ ਐ ਕਰੇ ਵਿਚਾਰੇ ਇੱਥੇ ਬਿਰ ਬਿਰ ਕਰਕੇ ਗਈ ਆ ਹੁਣ ਮੇਰੇ ਕੋਲ। ਬਸ। ਇਹ ਤਾਂ ਐਡੀ ਜਿੱਦ ਦੀ ਮਾੜੀ ਐ, ਜਦੋਂ ਤਾਂ ਇਹਨੇ ਆਪ ਨੇ ਜਾਣਾ ਹੁੰਦਾ ਉਹ ਤਾਂ ਮੁੰਡੇ ਨੂੰ ਆਖੂਗੀ ਪ- ਗੱਡੀ ਕੱਢ ਲੈ, ਆਪਾਂ ਗੱਡੀ ਤੇ ਜਾਵਾਂਗੇ। ਕਿਉਂ ਇਹਦੀ ਆਪ ਦੀ ਟੌਰ ਬਣਦੀ ਹੈ ਨਾ। ਤੇ ਹੁਣ ਦੇਖ ਲੈ ਮੁੰਡੇ ਨੂੰ ਜਮਾ ਗੱਡੀ ਤੇ ਨਹੀਂ ਜਾਣ ਦਿੰਦੀ, ਐਡੀ ਜਿੱਦ ਮਾੜੀ ਹੈ। ਜੇ ਬੋਲਦੀ ਹੈ ਤਾਂ ਫਿਰ ਕਹਿੰਦੀ ਤੂੰ ਚਮਲਾਈ ਹੈ, ਤੂੰ ਚਮਲਾਈ ਜਾਂਦੀ ਹੈ ਲੈ।